ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਅੱਜ ਆਪਾਂ ਟੀਕਾ ਭਰਾਉਣਾ ਗਾਂ ਜਾਂ ਮੱਝ ਦੇ, ਉਹਦੇ ਵਾਸਤੇ ਆਪਾਂ ਦੱਸਦੇ ਹਾਂ ਟੀਕਾ ਭਰਾਉਣ ਤੋਂ ਬਾਅਦ ਤੁਰਤ ਇੱਕ ਘੰਟੇ ਦੇ ਵਿੱਚ ਵਿੱਚ ਉਹਨੂੰ ਆਪਾਂ ਦੇਣਾ ਫਟਕੜੀ ਤੇ ਸਰ੍ਹੋਂ ਦਾ ਤੇਲ। ਥੋੜ੍ਹੀ ਜੀ ਬੇਨਤੀ ਇਹ ਆ ਵੀ ਜਿਵੇਂ ਆਪਣੇ ਇਹਦੇ ਨਾਲ ਤਿੰਨ ਚੈਨਲ ਆ ਗਏ, YouTube Gurlabh Singh Bathinda, Instagram Gurlabh Singh ਪੰਦਰਾਂ, Facebook Gurlabh Singh Bathinda, ਇਹਨਾਂ ਨੂੰ ਤੁਸੀਂ ਭਰਪੂਰ ਹੰਗਾਰਾ ਦਿੰਦੇ ਹੋ। ਤੁਹਾਡੇ ਉਤਸ਼ਾਹ ਦੇ ਉੱਤੇ ਨਵੀਆਂ ਨਵੀਆਂ ਖੋਜਾਂ ਕਰਕੇ, ਨਵੀਆਂ ਨਵੀਆਂ ਮੈਂ ਵੀਡੀਓ ਤਿਆਰ ਕਰਕੇ ਨਵੇਂ ਨਵੇਂ ਟੌਪਿਕਾਂ ਦੇ ਉੱਤੇ, ਜਿਵੇਂ ਵੀਰ ਭਰਾਵਾਂ ਦੇ ਕਮੈਂਟ ਆਉਂਦੇ ਆ, ਜ਼ਿਆਦੇ ਕਰਕੇ ਕਮੈਂਟ ਆਉਂਦੇ ਆ ਕਿ ਭਾਈ ਗਾਵਾਂ ਮੱਝਾਂ ਰਹਿ ਨਹੀਂ ਰਹੀਆਂ, ਗਰਮੀ ਦੇ ਵਾਤਾਵਰਨ ਦੇ ਉੱਤੇ ਨਹੀਂ ਰਹਿ ਰਹੀਆਂ। ਵਾਤਾਵਰਨ ਅੱਜ ਸਾਡਾ ਬਹੁਤ ਜ਼ਿਆਦੇ ਏਸੀਆਂ ਦਾ ਕਰਕੇ ਦਰਖਤ ਪੱਟੇ ਗਏ, ਮਤਲਬ ਗਰਮੀ ਹੀਟ ਕਰਕੇ ਹੀਟ ਦੇ ਉੱਤੇ ਪਸ਼ੂਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਹੈਗਾ। ਪਸ਼ੂ ਵੀ ਇੱਕ ਇਹੋ ਜਿਹਾ ਇਨਸਾਨ ਹੈਗਾ ਭਾਈ, ਬਹੁਤ ਸੋਹਲ ਪਸ਼ੂ ਆ। ਆਪਾਂ ਤਾਂ ਗਰਮੀ ਲੱਗਦੀ ਆ ਤੇ ਏਸੀ ਵਾਲੇ ਕਮਰੇ ਜਾ ਕੇ ਵੜ ਜਾਂਦੇ ਆ ਤੇ ਪਸ਼ੂ ਨਹੀਂ ਨਾ ਵੜ ਸਕਦਾਗਾ। ਉਹਦੀਆਂ ਸਾਵਧਾਨੀਆਂ ਵਾਸਤੇ ਆਪਾਂ ਕੀ ਕੀ ਦੇਣਾ ਹੈ, ਅੱਗੇ ਲੰਮੇ ਸਮੇਂ ਵਾਸਤੇ ਦੁੱਧ ਲੈਣਾ ਹੈਗਾ ਤਾਂ ਆਪਾਂ ਅੱਗੇ ਵੀ ਉਹਦੇ ਟੀਕਾ ਭਰਾਉਣਾ ਹੈਗਾ, ਅੱਗੇ ਵਾਸਤੇ ਵੀ ਇੱਕ ਉਮੀਦ ਰੱਖਣੀ ਆ, ਜਿਵੇਂ ਇੱਕ ਫਸਲ ਦੀ ਉਮੀਦ ਹੁੰਦੀ ਆ, ਉਹਦੇ ਵਾਸਤੇ ਆਪਾਂ ਲੈ ਕੇ ਆਏ ਆ, ਵਿਸਤਾਰ ਦੇ ਵਿੱਚ ਦੱਸ ਦਿਆਂਗੇ। ਜਿਵੇਂ ਆਪਾਂ ਫਟਕੜੀ ਲੈ ਲਓ ਸੌ ਗ੍ਰਾਮ ਤੇ ਸਰ੍ਹੋਂ ਦਾ ਤੇਲ ਲੈ ਲਓ ਦੋ ਸੌ ਗ੍ਰਾਮ। ਫਟਕੜੀ ਨੂੰ ਕੁੱਟ ਕੇ ਬਰੀਕ ਕਰਕੇ ਇਹਨੂੰ ਆਪਾਂ ਦੋ ਸੌ ਗ੍ਰਾਮ ਤੇਲ ਦੇ ਵਿੱਚ ਘੋਲ ਲਓ। ਘੋਲ ਕੇ ਜਦੋਂ ਟੀਕਾ ਭਰਾਇਆ ਗਿਆ, ਏ ਆਈ ਕਰਾਈ ਗਈ, ਉਹਨੂੰ ਪਸ਼ੂ ਦੇ ਤੁਸੀਂ ਨਾਲ ਦੀ ਨਾਲ ਜਾਂ ਤਾਂ ਮੂਹਰੇ ਧਰ ਦਿਓ ਤੇ ਜਾਂ ਨਾਲ ਦੇ ਵਿੱਚ ਦੇ ਕੇ ਪਸ਼ੂ ਨੂੰ ਤੁਸੀਂ ਦੇ ਦਿਓ। ਦੋ ਘੰਟੇ ਕੋਈ ਪਸ਼ੂ ਨੂੰ ਪਾਣੀ ਨਹੀਂ ਪਿਆਉਣਾ। ਪਸ਼ੂ ਨੂੰ ਪਾਣੀ ਪਹਿਲਾਂ ਪਿਆ ਲਿਓ, ਕੋਈ ਪਾਣੀ ਨਹੀਂ ਪਿਆਉਣਾਗਾ ਤੇ ਕੋਈ ਨੀਰਾ ਨਹੀਂ ਪਾਉਣਾ। ਔਰ ਇੱਕ ਇਹ ਆ, ਟੀਕਾ ਭਰਾਉਣ ਮੌਕੇ ਕਈ ਸਾਵਧਾਨੀਆਂ ਦਾ ਤੁਸੀਂ ਆਪ ਖਿਆਲ ਰੱਖਣਾ ਚਾਹੀਦਾ। ਤੁਹਾਨੂੰ ਦੋ ਘੰਟੇ ਪਸ਼ੂ ਨੂੰ ਬੈਠਣ ਨਹੀਂ ਦੇਣਾ ਚਾਹੀਦਾਗਾ। ਪਸ਼ੂ ਨੂੰ ਤੁਸੀਂ ਖੜਾ ਰੱਖੋ, ਉਹਦੇ ਮਤਲਬ ਸਿਰ 'ਚ ਪਾਣੀ ਪਾਓ। ਜਿਵੇਂ ਗਰਮੀ ਬਹੁਤ ਜ਼ਿਆਦਾ ਆ, ਪਹਿਲਾਂ ਪਾਣੀ ਪਾਓ ਤਾਂ ਮਤਲਬ ਫੇਰ ਤੁਸੀਂ ਇਸ ਤਰ੍ਹਾਂ ਦਾ ਟੀਕਾ ਭਰਾਓ। ਅਗਰ ਇੱਕ ਟੀਕਾ ਭਰਾਉਣਾ ਤਾਂ ਇਹ ਆਪਾਂ ਇੱਕ ਖੁਰਾਕ ਦੇਣੀ ਆ, ਫਟਕੜੀ ਸੌ ਗ੍ਰਾਮ ਤੇ ਸਰ੍ਹੋਂ ਦਾ ਤੇਲ ਦੋ ਸੌ ਗ੍ਰਾਮ। ਅਗਰ ਦੂਸਰੇ ਦਿਨ ਦੂਜਾ ਟੀਕਾ ਭਰਾਉਣਾ ਤਾਂ ਦੂਸਰੇ ਦਿਨ ਐਵੇਂ ਜਿਵੇਂ ਟੀਕਾ ਭਰਾ ਕੇ ਇਹ ਆਪਣੀ ਇੱਕ ਖੁਰਾਕ ਆਪਾਂ ਇਹਨੂੰ ਫੇਰ ਦੇ ਦੇਣੀ ਆਗੀ। ਬਹੁਤ ਕਾਰਗਿਲ, ਬਹੁਤ ਪ੍ਰਤਿਆਇਆ ਔਰ ਬਹੁਤ ਗੁਣਾਕਾਰ ਇਹ ਇਹ ਚੀਜ਼ ਬਿਲਕੁਲ ਆ। ਕਈ ਆਪਾਂ ਜਿਵੇਂ ਫਰਜ਼ ਕਰੋ ਅੱਗੇ ਆਪਾਂ ਸਰ੍ਹੋਂ ਦਾ ਤੇਲ ਹਰੇਕ ਬੰਦਾ ਦੇ ਦਿੰਦਾ ਸੀ ਟੀਕਾ ਭਰਾਉਣ ਤੋਂ ਬਾਅਦ। ਹੁਣ ਭਾਈ ਜਿਵੇਂ ਜਿਵੇਂ ਨਵੀਆਂ ਨਵੀਆਂ ਖੋਜਾਂ, ਨਵੀਆਂ ਨਵੀਆਂ ਟੈਕਨੀਕਾਂ ਕਰੀ ਜਾਂਦਾ, ਉਵੇਂ ਇਸ ਤਰ੍ਹਾਂ ਦੇ ਨਾਲ ਆਪਾਂ ਕੀ ਆ ਗਿਆ, ਇਹਦੇ ਨਾਲ ਆਪਾਂ ਫਟਕੜੀ ਐਡ ਕਰੀ ਆ। ਜੇ ਆਪਾਂ ਨੂੰ ਫਟਕੜੀ ਦਾ ਰਿਜ਼ਲਟ ਮਿਲਿਆ ਤਾਂ ਆਪਾਂ ਫਟਕੜੀ ਇਹਦੇ 'ਚ ਜ਼ਰੂਰ ਪਾਈ ਆਗੀ। ਕਈ ਵੀਰ ਭਰਾਵਾਂ ਦੇ ਸਾਨੂੰ ਫੋਨ ਆਉਂਦੇ ਆ ਵੀ ਮੈਂ ਦੱਸਦਾ ਭਾਈ ਮਿਹਨਤ ਵਾਲੀਆਂ ਚੀਜ਼ਾਂ। ਹੁਣ ਇੱਕ ਵੀਰ ਦਾ ਮੇਰੇ ਕੋਲੇ ਕਮੈਂਟ ਆਇਆ, ਕਹਿੰਦਾ ਬਾਬਾ ਜੀ ਮੈਂ ਤੁਹਾਡੀ ਮਤਲਬ ਵੀਡੀਓ ਜਿਹੜੀ ਵੀ ਵੇਖਦਾ ਹੈਗਾ ਮਿਹਨਤ ਵਾਲੀ ਹੁੰਦੀ ਆ ਤੇ ਮਿਹਨਤ ਕਰਕੇ ਦਿਓਗੇ ਤੇ ਜ਼ਰੂਰ ਸਫਲਤਾ ਹੋਊਗੀ। ਭਾਈ ਆਹ ਦੋਨੇ ਚੀਜ਼ਾਂ ਪੂਰੀਆਂ ਘੋਲਣੀਆਂ, ਘੋਲ ਕੇ ਤਿਆਰ ਕਰਕੇ ਪਸ਼ੂ ਨੂੰ ਦੇ ਦਿਓ, ਸੌ ਪਰਸੈਂਟ ਕਾਰਗਰ, ਪੂਰਾ ਪੱਕਾ ਤਰੀਕਾ ਹੈਗਾ। ਅੱਜ ਇਹਦੇ ਬਾਰੇ ਟੀਕਾ ਭਰਾਉਣ ਬਾਰੇ ਤੋਂ ਦਵਾਈ ਬਾਅਦ ਦੇ ਵਿੱਚ ਦੇਣੀ ਹੈ ਇੱਕ ਘੰਟੇ ਦੇ ਵਿੱਚ ਵਿੱਚ ਵਿਸਤਾਰ ਨਾਲ ਦੱਸਿਆ ਗਿਆ। ਅਗਰ ਕੋਈ ਇਸ ਤਰ੍ਹਾਂ ਦੀ ਕੋਈ ਵੀ ਕਿਸੇ ਵੀਰ ਭਰਾ ਨੂੰ ਲੋੜ ਆ ਗਈ, ਕੋਈ ਐਡ ਕਰਵਾਉਣੀ ਆ ਜਾਂ ਕੋਈ ਮਸ਼ਹੂਰੀ ਕਰਵਾਉਣੀ ਆ ਜਾਂ ਨਵਾਂ ਪਸ਼ੂ ਸੇਲ ਕਰਵਾਉਣਾ ਜਾਂ ਲੈਣਾ ਹੈਗਾ, ਤੇ ਭਾਈ ਮੇਰੇ ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ, WhatsApp number ਦੇ ਉੱਤੇ ਕਾਲ ਕਰਕੇ ਮੈਨੂੰ ਭਾਈ ਮਿਲ ਸਕਦੇ ਹੋਗੇ। ਜੇ ਕੋਈ ਜਾਣਕਾਰੀ ਲੈਣੀ ਹੈ ਤਾਂ ਮਿਲ ਸਕਦੇ ਹੋ। ਬਹੁਤ ਬਹੁਤ ਧੰਨਵਾਦ।